ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਜੇ hand work ਦੇ ਸੂਟ ਆ ਜਿਹੜੇ ਉਹ ਲੈ ਕੇ ਆਏ ਆ। ਇਹਦੇ ਵਿੱਚ Velvet ਦੇ hand work ਦੇ ਸੂਟ ਰਹਿਣਗੇ ਤੇ ਮਸ਼ੀਨੀ ਆਪਣੇ ਪਸ਼ਮੀਨੇ ਦੇ ਸੂਟ ਰਹਿਣਗੇ ਜੀ ਵਰਕ ਵਾਲੇ, ਠੀਕ ਹੈ। ਇਹ ਆਪਾਂ ਬਹੁਤ ਹੀ ਸੋਹਣਾ ਪਿਆਰਾ ਜਿਹਾ ਵਾਈਨ ਸ਼ੇਡ ਦੇ ਉੱਪਰ Velvet ਸਟੱਫ ਦੇ ਉੱਪਰ hand work ਕੀਤਾਗਾ। ਬਹੁਤ ਹੀ ਸੋਹਣਾ ਪਿਆਰਾ ਜਿਹਾ ਇਹਦੇ ਉੱਪਰ ਵਰਕ ਹੋਇਆਗਾ, ਠੀਕ ਹੈ ਜੀ। ਬਹੁਤ ਹੀ ਪੂਰਾ ਵਧੀਆ ਆਪਾਂ ਇਹਦੇ ਉੱਪਰ ਸਟੱਫ ਯੂਜ਼ ਕੀਤਾ ਸਾਰਾ, ਠੀਕ ਹੈ। ਪਿਓਰ Velvet ਦਾ ਸਟੱਫ ਹੈ ਜੀ ਇਹ, ਵਾਈਨ ਸ਼ੇਡ ਦਾ, ਪਿਓਰ ਔਰਗੈਂਜ਼ਾ ਦਾ ਇਹਦੇ ਉੱਪਰ ਆਪਾਂ ਦੁਪੱਟਾ ਪੈਚਅਪ ਕੀਤਾ ਹੈਗਾ, ਠੀਕ ਹੈ ਜੀ। ਬਹੁਤ ਹੀ ਸੋਹਣੀ ਲੇਸ ਲਗਾ ਕੇ ਦੁਪੱਟੇ ਨੂੰ ਡਿਜ਼ਾਈਨਿੰਗ ਦਿੱਤੀ ਹੈ ਤੇ ਇਹ ਵਾਲਾ ਜੀ ਇਹਦਾ ਪਲਾਜ਼ੋ ਰਹੂਗਾ, ਠੀਕ ਹੈ। ਪੈਂਟ ਪਲਾਜ਼ੋ ਆਪਾਂ ਇਹਦੇ ਨਾਲ ਸਟਿਚ ਕੀਤਾ ਤੇ ਪਲਾਜ਼ੋ ਦੇ ਓਨਲੀ ਫਰੰਟ ਦੇ ਉੱਪਰ ਇਹ ਵਾਲਾ ਵਰਕ ਹੈ ਜਿਹੜਾ ਉਹ ਰਹੂਗਾ ਜੀ। ਤੇ ਇੱਕ ਸੇਮ ਹੀ ਆਪਾਂ ਇਹਦੇ ਨਾਲ ਡਾਰਕ ਫਰੋਜੀ ਕਲਰ ਦਾ ਸੂਟ ਹੈ ਜਿਹੜਾ ਸੇਮ ਇਹੀ ਵਰਕ ਦਾ, ਠੀਕ ਹੈ ਜੀ, ਤੇ ਰੈਡੀ ਹੋਇਆ ਹੈਗਾ। ਇਹ ਆਪਣੇ ਕਸਟਮਰ ਦੇ ਸੀਗੇ, ਉਹਨਾਂ ਨੇ ਦੋ ਸੂਟ ਰੈਡੀ ਕਰਵਾਏ ਆ। ਸੇਮ ਕਲਰ, ਸੌਰੀ, ਅਲੱਗ-ਅਲੱਗ ਇਹਨਾਂ ਦੇ, ਵਰਕ ਹੈ ਜਿਹੜਾ ਉਹ ਬਿਲਕੁਲ ਸੇਮ ਰਹੂਗਾ। ਤੁਸੀਂ ਦੇਖ ਸਕਦੇ ਹੋ, ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ ਇਦਾਂ, ਵਿੱਚ ਇਹਦੇ ਮੋਤੀ ਲੱਗਿਆ ਹੋਇਆ ਸਾਰਾ ਤੇ ਘੇਰੇ ਦੇ ਉੱਪਰ ਕੰਮ ਹੋਇਆ ਸੇਮ, ਤੇ ਸੇਮ ਹੀ ਇਹਦੇ ਪੈਂਟ ਪਲਾਜ਼ੋ ਦੇ ਉੱਪਰ ਕੰਮ ਹੋਇਆ ਓਨਲੀ ਫਰੰਟ ਸਾਈਡ ਤੇ, ਠੀਕ ਹੈ। ਇਹਦੇ ਨਾਲ ਦੁਪੱਟਾ ਜੀ ਆਪਾਂ ਪਿਓਰ ਟਿਸ਼ੂ ਦਾ ਲਗਾਇਆ ਹੈਗਾ। ਬਹੁਤ ਸੋਹਣਾ ਦੁਪੱਟਾ ਲੱਗ ਰਿਹਾ Velvet ਨਾਲ, ਟਿਸ਼ੂ ਦਾ ਦੁਪੱਟਾ ਵੀ ਬਹੁਤ ਪਿਆਰਾ ਲੱਗਦਾ ਹੈਗਾ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਆਪਣੇ ਬਣ ਕੇ ਰੈਡੀ ਹੋਏ ਨੇ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਿੱਦਾਂ ਦਾ ਵੀ ਵਰਕ ਹੈ ਜਿਹੜਾ ਉਹ ਕਰਵਾ ਸਕਦੇ ਹੋ, ਕੋਈ ਵੀ ਕਲਰ ਹੈ ਜਿਹੜਾ ਉਹ ਲਗਵਾ ਸਕਦੇ ਹੋ। ਇਹ ਵਾਲੇ ਜੀ ਆਪਣੇ ਪਸ਼ਮੀਨੇ ਦੇ ਸੂਟ ਰਹਿਣਗੇ, ਠੀਕ ਹੈ। ਇਹਨਾਂ ਦੇ ਉੱਪਰ ਮਸ਼ੀਨੀ ਵਰਕ ਹੈ ਜਿਹੜਾ ਉਹ ਹੋਇਆ, ਘੇਰੇ ਦੇ ਉੱਪਰ ਬੇਲ ਦਿੱਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਇਦਾਂ ਸੇਮ ਹੀ, ਤੇ ਇਦਾਂ ਸੇਮ ਹੀ ਇਹਦੇ ਬਾਜੂ ਦੇ ਉੱਪਰ ਕੰਮ ਹੋਇਆ ਹੈ, ਠੀਕ ਹੈ ਜੀ। ਬਹੁਤ ਫਿਨਿਸ਼ਿੰਗ ਦੇ ਨਾਲ ਆਪਣਾ ਕੰਮ ਹੋਇਆ ਹੈ। ਜਿੱਦਾਂ ਕਿ ਹੁਣ ਸਰਦੀ ਦਾ ਸੀਜ਼ਨ ਆ ਗਿਆ ਤਾਂ ਆਪਾਂ ਪਸ਼ਮੀਨੇ ਦੇ ਸੂਟ ਹੈ ਜਿਹੜੇ ਉਹ ਨਵੇਂ-ਨਵੇਂ ਡਿਜ਼ਾਈਨ ਦੇ ਲੈ ਕੇ ਆਵਾਂਗੇ, ਠੀਕ ਹੈ ਜੀ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਜਿਹੜਾ ਸੂਟ ਕਸਟਮਾਈਜ਼ ਇਹ ਵੀ ਕਰਵਾ ਸਕਦੇ ਹੋ। ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਸਕਦੇ ਹੋ ਤੇ ਜਿਹੜੇ ਸਾਡੇ ਡਿਜ਼ਾਈਨ ਹੁੰਦੇ ਆ ਕੀਤੇ ਹੋਏ, ਇਹਨਾਂ ਚੋਂ ਵੀ ਕੋਈ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਇਹ ਸਾਰੇ ਸੂਟ ਰਹਿਣਗੇ ਜੀ। ਤੇ ਇਦਾਂ ਦੇ ਜਿਹੜੇ ਇਹ ਪਸ਼ਮੀਨੇ ਦੇ ਨੇ, ਇਹ ਆਪਣੇ ਕਸਟਮਰ ਦੇ 6 ਸੂਟ ਨੇ ਸੇਮ ਹੀ, ਦੋ ਇਹ ਵਾਲੇ ਨੇ ਤੇ ਚਾਰ ਸੂਟ ਹੋਰ ਵਰਕ ਹੈ ਉਹ ਵਾਲੇ ਰਹਿਣਗੇ ਜੀ। ਮੈਂ ਤੁਹਾਨੂੰ ਦਿਖਾਉਣੀ ਉਹ ਵੀ, ਵੀਡੀਓ ਦੇ ਨਾਲ ਜੁੜੇ ਰਹੋ। ਤੇ ਦੇਖੋ ਜੀ, ਪਸ਼ਮੀਨੇ ਵਾਲੇ ਦਾ ਇੱਕ ਇਹ ਵਾਲਾ ਕਲਰ ਸੀਗਾ, ਠੀਕ ਹੈ, ਬੋਟਲ ਗ੍ਰੀਨ ਸ਼ੇਡ ਦਾ। ਇਹ ਵਾਲਾ ਇਹਦਾ ਸਲੀਵਸ ਦੇ ਉੱਪਰ ਕੰਮ ਆ ਤੇ ਇਹ ਇਹਦੇ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ, ਠੀਕ ਹੈ ਜੀ। ਹਾਫ ਪਿਓਰ ਦਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੈਗਾ। ਇਹਦਾ ਪ੍ਰੋਪਰ ਲੇਸ ਲਗਾ ਕੇ ਦੁਪੱਟੇ ਤੇ ਡਿਜ਼ਾਈਨਿੰਗ ਕੀਤੀ ਹੈ।
ਸੌਰੀ, ਫਿਨਿਸ਼ਿੰਗ ਦਿੱਤੀ ਹੈ ਇਹਨੂੰ, ਠੀਕ ਹੈ ਜੀ। ਇੱਕ ਇਹ ਵਾਲਾ ਸੀਗਾ ਗਾਜਰੀ ਸ਼ੇਡ ਦਾ, ਠੀਕ ਹੈ, ਇਹਦੇ ਵੀ ਸੇਮ ਹੀ ਵਰਕ ਆ, ਠੀਕ ਹੈ ਜੀ। ਤੇ ਇੱਕ ਇਹ ਵਾਲਾ ਸੀ ਗ੍ਰੇ ਕਲਰ ਦਾ, ਇਹਦੇ ਵੀ ਸੇਮ ਹੀ ਵਰਕ ਰਹੂਗਾ ਜੀ, ਠੀਕ ਹੈ। ਜਿਹੜੇ ਇਹ ਵਾਲੇ ਤਿੰਨ ਸੂਟ ਸੀਗੇ, ਇਹਦੇ 'ਚ ਇੱਕ ਗ੍ਰੀਨ ਆ, ਉਹ ਹਜੇ ਰੈਡੀ ਨਹੀਂ ਹੋਇਆ ਆਪਣਾ, ਠੀਕ ਹੈ ਜੀ। ਇੱਕ ਇਹ ਮਾਊਸ ਸ਼ੇਡ ਦਾ ਸੀ, ਇਹਦਾ ਵੀ ਸੇਮ ਵਰਕ ਰਹੂਗਾ, ਠੀਕ ਹੈ ਜੀ। ਤੇ ਇੱਕ ਇਹ ਪਰਪਲ ਕਲਰ ਸੀਗਾ, ਇੱਕ ਗ੍ਰੀਨ ਕਲਰ ਸੀ, ਤਿੰਨ ਇਹ ਸੀਗੇ। ਇਹ ਆਪਾਂ 6 ਸੂਟ ਰੈਡੀ ਕੀਤੇ ਆ ਪਸ਼ਮੀਨੇ ਦੇ ਫਿਲਹਾਲ। ਇੱਕ ਆਪਾਂ ਹੋਰ ਸੂਟ ਰੈਡੀ ਕੀਤਾ, ਉਹ ਵੀਡੀਓ ਦੇ ਲਾਸਟ 'ਚ ਦਿਖਾਵਾਂਗੇ, ਠੀਕ ਹੈ ਜੀ। ਤੇ ਇਹ ਸਾਰੇ ਸੂਟ ਆਪਣੇ ਪਸ਼ਮੀਨੇ ਦੇ ਨੇ, ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਦੇ ਉੱਪਰ ਹੈ ਜਿਹੜਾ ਕਰਵਾ ਸਕਦੇ ਹੋ, ਵਰਕ ਵੀ ਕੋਈ ਵੀ ਕਲਰ ਲੈ ਸਕਦੇ ਹੋ, ਕੋਈ ਵੀ ਵਰਕ ਦੀ ਡਿਜ਼ਾਈਨਿੰਗ ਹੈ, ਕੁਝ ਚੇਂਜ ਕਰਵਾਉਣਾ ਹੁੰਦਾ ਆਪਾਂ ਨੇ, ਉਹ ਵੀ ਹੋ ਜਾਏਗਾ, ਠੀਕ ਹੈ। ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਇਹ ਸਾਰੇ ਸੂਟ ਰਹਿਣਗੇ ਜੀ। ਤੇ ਹੁਣ ਲਾਸਟ ਦੇ ਵਿੱਚ ਆਪਾਂ ਰਿਵਿਊ ਦੇਖਦੇ ਹਾਂ ਸਾਰਿਆਂ ਦੇ ਕੀ ਹੁੰਦੇ ਆ। ਤੇ ਇਹ ਹੈਗੇ ਨੇ ਮਨਪ੍ਰੀਤ ਪਿਸ਼ੌਰ, ਇਹਨਾਂ ਦੇ ਆਪਾਂ ਸੂਟ ਰੈਡੀ ਕੀਤੇ ਸੀ। ਇਹਨਾਂ ਦਾ ਆਪਾਂ ਨੂੰ ਆਇਆ ਮੈਸੇਜ, ਸਾਰਿਆਂ ਨੂੰ ਬਹੁਤ ਪਸੰਦ ਆਏ ਸੂਟ, thank you ਜੀ। ਤੇ ਫਿਰ ਉਸ ਤੋਂ ਬਾਅਦ ਚ ਹੈਗੇ ਆ ਰੋਮੀ, ਤੇ ਇਹਨਾਂ ਨੇ ਮੈਸੇਜ ਕੀਤਾ, "Thank you so much Arsh, suit ਬਹੁਤ ਸੋਹਣਾ ਤਿਆਰ ਕੀਤਾ, ਸਾਰਿਆਂ ਨੇ ਬਹੁਤ ਪਸੰਦ ਕੀਤਾ ਯੈਲੋ ਸੂਟ, thank you." ਤੇ ਫਿਰ ਆਪਾਂ ਨੂੰ ਆਇਆ ਮਨਪ੍ਰੀਤ ਦਾ, ਠੀਕ ਹੈ ਜੀ। ਤੇ ਇਹਨਾਂ ਦਾ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਇਹ ਹੈਗੇ ਨੇ ਰੁਪਿੰਦਰ ਦਾਤੇਵਾਸ, ਇਹਨਾਂ ਦਾ ਆਪਾਂ ਲਾਸਟ ਵੀਡੀਓ 'ਚ ਤੁਹਾਨੂੰ ਦਿਖਾਇਆ ਸੀਗਾ ਸੂਟ, ਇਹਨਾਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਇਆ, ਇਹ ਵੀ ਕਹਿੰਦੇ ਬਹੁਤ ਸੋਹਣਾ ਬਣਿਆ ਸੂਟ, ਠੀਕ ਹੈ ਜੀ। ਤੇ ਇਦਾਂ ਜਦੋਂ ਸਾਰਿਆਂ ਦਾ ਆਪਾਂ ਨੂੰ ਪਿਆਰ ਮਿਲਦਾ ਤਾਂ ਬਹੁਤ ਵਧੀਆ ਲੱਗਦਾ। ਐਵੇਂ ਵੱਧ ਤੋਂ ਵੱਧ ਵੀਡੀਓ ਨੂੰ ਹੋਰ ਪਿਆਰ ਦਿਆ ਕਰੋ, ਠੀਕ ਹੈ ਜੀ। ਹੁਣ ਰਾਤ ਦੇ 2 ਵਜੇ ਹੋਏ ਨੇ, ਆਪਾਂ ਇੰਨੀ ਜ਼ਿਆਦਾ ਮਿਹਨਤ ਕਰਦੇ ਹਾਂ ਤਾਂ ਫਿਰ ਉਦੋਂ ਹੀ ਵਧੀਆ ਲੱਗਦਾ ਜਦੋਂ ਅੱਗੋਂ ਸਾਨੂੰ ਇੰਨਾ ਪਿਆਰ ਮਿਲਦਾ ਤੁਹਾਡਾ ਸਾਰਿਆਂ ਦਾ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਆਪਣਾ ਵੀਡੀਓਜ਼ ਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਸਾਰੇ ਸੂਟ ਆਪਣੇ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.